Bathinda Bhajpa ਵੱਲੋਂ ਹੜ੍ਹ ਪੀੜਤ ਇਲਾਕਿਆਂ ਲਈ ਜਿਹੜੀ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਉਸ ਗੱਡੀ ਦੀਆਂ ਦਿਖਾ ਰਿਹਾ ਹੈ। ਇਹ ਗੱਡੀਆਂ ਜਿਹੜੀਆਂ ਹੜ੍ਹ ਪੀੜਤ ਇਲਾਕਿਆਂ ਲਈ ਬਠਿੰਡਾ ਭਾਜਪਾ ਵੱਲੋਂ ਜਿਹੜੀਆਂ ਭੇਜੀਆਂ ਜਾ ਰਹੀਆਂ। ਤਸਵੀਰਾਂ ਤੁਹਾਨੂੰ ਇਸ ਟਾਈਮ ਬਠਿੰਡਾ ਦੇ ਭਾਜਪਾ ਦਫ਼ਤਰ ਦੇ ਬਾਹਰ ਦੀਆਂ ਦਿਖਾ ਰਿਹਾ, ਜਿੱਥੇ ਬਠਿੰਡਾ ਭਾਜਪਾ ਵੱਲੋਂ ਹੜ੍ਹ ਪੀੜਤ ਇਲਾਕਿਆਂ ਲਈ ਜਿਹੜੀ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ। ਸਾਡੇ ਨਾਲ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਸਰੂਪ ਚੰਦ ਸਿੰਗਲਾ ਵੀ ਇੱਥੇ ਮੌਜੂਦ ਹੈ, ਗੱਲਬਾਤ ਕਰਦੇ ਆ। ਸਿੰਗਲਾ ਸਾਹਿਬ, ਅੱਜ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ, ਬਠਿੰਡਾ ਤੋਂ ਦੋ ਗੱਡੀਆਂ ਭੇਜੀਆਂ ਜਾ ਰਹੀਆਂ, ਕੀ ਕਹਿਣਾ ਚਾਹੋਗੇ?
ਇਹ ਜਿਹੜੀ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ, ਇਹ ਭਾਰਤੀ ਜਨਤਾ ਪਾਰਟੀ ਵੱਲੋਂ ਜੋ ਮਾਨਵਤਾ ਤੇ ਭਿਆਨਕ ਤਰਾਸਦੀ ਆਈ ਹੈ, ਉਹਦੇ ਵਿੱਚ ਪੀੜਤ ਲੋਕਾਂ ਦਾ ਹੱਥ ਵਟਾਉਣ ਲਈ ਔਰ ਸਾਡੇ ਜਿਹੜੇ ਗੁਰੂਆਂ ਪੀਰਾਂ ਨੇ ਰਸਤੇ ਦਿੱਤੇ ਨੇ, ਪੀਰਾਂ ਪੈਗੰਬਰਾਂ ਨੇ ਰਸਤੇ ਦਿੱਤੇ ਨੇ, ਸਾਡੇ ਪੁਰਖਾਂ ਨੇ ਦਿੱਤੇ ਨੇ ਕਿ ਸਮਾਜ ਦੇ ਨਾਲ ਖੜਨਾ, ਸਮਾਜ ਦੀਆਂ ਆ ਰਹੀਆਂ ਦਿੱਕਤਾਂ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਚੱਲਣਾ, ਉਹਦੇ ਤਹਿਤ ਭਾਰਤੀ ਜਨਤਾ ਪਾਰਟੀ ਆਪਣਾ ਇਹ ਜ਼ਿੰਮੇਵਾਰੀ ਨਿਭਾ ਰਹੀ ਹੈ। ਮੈਂ ਧੰਨਵਾਦ ਕਰਦਾ ਸਾਰੀ ਜ਼ਿਲ੍ਹੇ ਦੀ ਟੀਮ ਦਾ ਔਰ ਨਾਲ ਧੰਨਵਾਦ ਕਰਦਾ ਬੀਬੀ ਮਹਿੰਦਰ ਕੌਰ ਦਾ, ਜਿਨ੍ਹਾਂ ਨੇ ਖਾਸ ਵੱਡੇ ਉਪਰਾਲੇ ਕਰਕੇ ਬੜੇ ਦਿਨ ਤੋਂ ਲੱਗੇ ਹੋਏ ਸੀਗੇ। ਭਾਰਤੀ ਜਨਤਾ ਪਾਰਟੀ ਦੀ ਪੂਰੀ ਟੀਮ ਨੇ ਲੱਗ ਕੇ ਇਹ ਜਿਹੜਾ ਹੈਗਾ ਗੱਡੀਆਂ ਭੇਜੀਆਂ ਜਾ ਰਹੀਆਂ ਔਰ ਆਉਣ ਵਾਲੇ ਟਾਈਮ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਇੱਕ ਜ਼ਿਲ੍ਹਾ ਅਡਾਪਟ ਕਰਕੇ, ਇੱਕ ਜ਼ਿਲ੍ਹੇ ਦੇ ਪਿੰਡਾਂ ਦੀ ਜ਼ਿੰਮੇਵਾਰੀ ਲੈ ਕੇ ਉੱਥੇ ਜਦੋਂ ਤੱਕ ਸਾਡੇ ਭਰਾ, ਸਾਡੀਆਂ ਭੈਣਾਂ ਜਿਨ੍ਹਾਂ ਦੇ ਪਸ਼ੂ ਠੀਕ ਨਹੀਂ ਹੁੰਦੇ, ਆਪਣੇ ਘਰਾਂ ਦੇ ਵਿੱਚ ਆ ਕੇ ਚੰਗੀ ਤਰ੍ਹਾਂ ਰਹਿਣ ਨਹੀਂ ਲੱਗਦੇ, ਉਹਨਾਂ ਦੀਆਂ ਜ਼ਮੀਨਾਂ ਠੀਕ ਨਹੀਂ ਹੁੰਦੀਆਂ, ਭਾਰਤੀ ਜਨਤਾ ਪਾਰਟੀ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨੂੰ ਖੜੇ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਏ।
ਸਿੰਗਲਾ ਸਾਹਿਬ, ਜੇ ਗੱਲ ਕਰੀਏ ਅੱਜ ਰਾਹਤ ਸਮੱਗਰੀ 'ਚ ਕੀ ਕੀ ਭੇਜਿਆ ਜਾ ਰਿਹਾ?
ਰਾਹਤ ਸਮੱਗਰੀ ਚ ਕੱਪੜੇ ਹੈ, ਸੂਟ ਹੈ, ਲੇਡੀ ਸੂਟ ਹੈ, ਜੈਂਟਸ ਸੂਟ ਹੈ, ਚੁੰਨੀਆਂ ਹੈ, ਪੱਗਾਂ ਹੈ, ਚਾਦਰਾਂ ਹੈ, ਮੱਛਰਦਾਨੀਆਂ ਹੈ, ਦਵਾਈਆਂ ਹੈ, ਓਡੋਮਾਸ ਹੈ, ਅਗਰਬੱਤੀਆਂ ਹੈ, ਹੈਂਡ ਟਾਵਲ ਹੈ, ਹੈਂਡ ਸੈਨੀਟਾਈਜ਼ਰ ਹੈ,
ਹੈਂਡ ਟਾਵਲ,
ਵੀ ਬਹੁਤ ਤਰ੍ਹਾਂ ਦਾ ਸਮਾਨ ਭੇਜਿਆ ਜਾ ਰਿਹਾ।
ਬਹੁਤ ਤਰ੍ਹਾਂ ਜੋ ਚੱਪਲਾਂ ਜਿਹੜੀ ਜ਼ਰੂਰਤ ਹੈ, ਮਤਲਬ ਜਿਹੜੇ ਟਾਈਮ ਇਸ ਟਾਈਮ ਉਹਨਾਂ ਲੋਕਾਂ ਨੂੰ ਰਾਹਤ ਪਾਣੀ ਦੇ ਵਿੱਚ ਰਹਿੰਦੇ ਹਾਂ, ਕੋਈ ਹੋਰ ਪ੍ਰੋਬਲਮ ਆ ਸੀ, ਪਾਣੀ ਖਤਮ ਹੋ ਰਿਹਾ ਤੇ ਹੁਣ ਜ਼ਿਆਦਾ ਪ੍ਰੋਬਲਮ ਹੈ।
ਚੱਪਲਾਂ।
ਇਹ ਕੰਟੀਨਿਊ ਜਾਰੀ ਰਹਿਣਗੀਆਂ ਜਿਹੜੀਆਂ ਰਾਹਤ ਸਮੱਗਰੀਆਂ ਜਿਹੜੀਆਂ ਭੇਜ ਰਹੇ ਹੋ ਤੁਸੀਂ?
ਹਾਂ, ਇਹ ਜਾਰੀ ਰਹਿਣੀ ਆ ਔਰ ਬਹੁਤ ਲੋਕ ਹੋਰ ਯੋਗਦਾਨ ਪਾਉਣ ਨੂੰ ਤਿਆਰ ਹੈ। ਅਸੀਂ ਆਉਣ ਵਾਲੇ ਟਾਈਮ ਦੇ ਜਿੱਥੇ ਜਿੱਥੇ ਜਿਹੜੀਆਂ ਚੀਜ਼ਾਂ ਦੀ ਲੋੜ ਹੈ, ਉਹੀ ਚੀਜ਼ਾਂ ਲੈ ਕੇ ਲੋਕਾਂ ਤੱਕ ਪਹੁੰਚ ਕਰਾਂਗੇ।
ਸਿੰਗਲਾ ਸਾਹਿਬ, ਜੇ ਗੱਲ ਕਰੀਏ ਕਿਹੜੇ ਇਲਾਕੇ 'ਚ ਭੇਜੀ ਜਾ ਰਹੀ ਹੈ?
ਇਹ ਜਲਾਲਾਬਾਦ ਦੇ ਏਰੀਆ, ਜ਼ਿਲ੍ਹਾ ਜਲਾਲਾਬਾਦ ਦੇ ਏਰੀਆ ਦੇ ਵਿੱਚ ਭੇਜਿਆ, ਜਿਹੜੇ ਪਿੰਡ ਉੱਥੇ।
ਬਿਲਕੁਲ ਜੀ ਬਿਲਕੁਲ, ਇਹ ਸੀ ਸਰੂਪ ਚੰਦ ਸਿੰਗਲਾ ਜੋ ਜ਼ਿਲ੍ਹਾ ਪ੍ਰਧਾਨ ਹੈ ਭਾਜਪਾ ਦੇ। ਸਾਡੇ ਨਾਲ ਮਹਿੰਦਰ ਕੌਰ ਜੀ ਵੀ ਮੌਜੂਦ ਹੈ, ਸੀਨੀਅਰ ਲੀਡਰ ਹੈ ਭਾਜਪਾ ਦੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਕਾਫੀ ਮਿਹਨਤ ਕੀਤੀ ਹੈ ਇਹਨਾਂ ਨੇ ਇਸ ਰਾਹਤ ਸਮੱਗਰੀ ਨੂੰ ਇਕੱਠਾ ਕਰਨ ਲਈ। ਮਹਿੰਦਰ ਕੌਰ ਜੀ, ਕੀ ਕਹਿਣਾ ਚਾਹੋਗੇ ਜੋ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ ਭਾਜਪਾ ਬਠਿੰਡਾ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਤਾਂ ਬਾਬੂ ਜੀ ਨੇ, ਪ੍ਰਧਾਨ ਸਾਡੇ ਨੇ ਜ਼ਿੰਮੇਵਾਰੀ ਸੰਭਾਈ ਸੀ, ਉਹ ਜ਼ਿੰਮੇਵਾਰੀ ਮੈਂ ਆਪਣੀ ਪੂਰੀ ਕਰ ਚੁੱਕੀ ਹਾਂ। ਸਮਾਨ ਉਹ ਵੀ ਹੈ ਵੀ ਜਿਹੜਾ ਲੋੜ ਦਾ ਸਮਾਨ ਹੈ, ਅਸੀਂ A to Z ਸਾਰਾ ਸਮਾਨ ਅਸੀਂ ਇਹਦੇ ਚ ਦੋ ਗੱਡੀਆਂ 'ਚ ਪੈਕ ਕਰ ਚੁੱਕੇ ਹਾਂ।
ਮਹਿੰਦਰ ਕੌਰ ਜੀ, ਜੇ ਗੱਲ ਕਰੀਏ ਪਹਿਲਾਂ ਵੀ ਤੁਸੀਂ ਲੋਕਾਂ ਨੂੰ ਰਾਹਤ ਸਮੱਗਰੀ ਭੇਜਦੇ ਆਏ ਹੋ, ਇੱਕ ਵਾਰ ਫੇਰ ਤੁਹਾਡੇ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ, ਦੋ ਗੱਡੀਆਂ ਭੇਜੀਆਂ ਜਾ ਰਹੀਆਂ, ਤੁਸੀਂ ਮਿਹਨਤ ਕੀਤੀ ਹੈ ਇਸ ਰਾਹਤ ਸਮੱਗਰੀ ਨੂੰ ਇਕੱਠਾ ਕਰਨ ਲਈ, ਕੀ ਕਹਿਣਾ ਚਾਹੋਗੇ?
ਸਾਡੇ ਮਹੱਲੇ ਵਾਸੀਆਂ ਨੇ ਬਹੁਤ ਸਹਿਯੋਗ ਪਾਇਆ, ਸਾਡੀ ਪਾਰਟੀ ਨੇ ਬਹੁਤ ਸਹਿਯੋਗ ਪਾਇਆ। ਬਾਕੀ ਇੱਕ ਪਿਛਲੇ ਹਫਤੇ ਅਸੀਂ ਗ- ਆਪਣਾ ਵੱਡਾ ਟਰੱਕ ਗੁਰੂ ਗੋਬਿੰਦ ਸਿੰਘ ਨਗਰ ਗਲੀ ਨੰਬਰ ਸਤਾਰਾਂ ਬਟਾ ਤੇਰਾਂ ਨੰਬਰ ਗੁਰਦੁਆਰੇ ਚੋਂ ਭੇਜਿਆ।
ਇਹ ਕੰਟੀਨਿਊ ਜਾਰੀ ਰਹੂਗੀ?
ਹਾਂਜੀ ਹਾਂਜੀ, ਆਏ ਹਫਤੇ ਜਾਰੀ ਰਹੂਗੀ ਜੀ ਸਾਡੀ।
ਭਾਜਪਾ ਆਗੂ ਅਸ਼ੋਕ ਵਾਲੇ ਵਾਲੀ ਵੀ ਸਾਡੇ ਨਾਲ ਮੌਜੂਦ ਹੈ। ਇਹਨਾਂ ਵੱਲੋਂ ਦਵਾਈਆਂ ਦਾ ਜਿਹੜਾ ਬਹੁਤ ਜਿਹੜਾ ਸਹਿਯੋਗ ਹੜ੍ਹ ਪੀੜਤ ਇਲਾਕਿਆਂ ਲਈ ਜਿਹੜਾ ਕੀਤਾ ਜਾ ਰਿਹਾ ਹੈ। ਵਾਲੇ ਵਾਲੀ ਸਾਹਿਬ, ਤੁਹਾਡੀ ਟੀਮ ਵੱਲੋਂ ਵੀ ਦਵਾਈਆਂ ਦੀ ਸੇਵਾ ਨਿਭਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਹੜ੍ਹ ਪੀੜਤਾਂ ਦੇ ਵਿੱਚ ਹਰੇਕ ਜਿਹੜਾ ਇਨਸਾਨ ਹੈ, ਉਹਦਾ ਇੱਕ ਫਰਜ਼ ਬਣਦਾ ਹੈ ਵੀ ਮੈਂ ਆਪਦੇ ਤਿਲ ਫੁੱਲ ਪਾਵਾਂ। ਤਾਂ ਅਸੀਂ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਬਠਿੰਡਾ ਵੱਲੋਂ ਸਾਡੇ ਸਤਿਕਾਰਯੋਗ ਜ਼ਿਲ੍ਹਾ ਪ੍ਰਧਾਨ ਸਰੂਪ ਚੰਦ ਸਿੰਗਲਾ ਜੀ ਦੀ ਅਗਵਾਈ ਦੇ ਵਿੱਚ ਕੁਝ ਦਿਨ ਪਹਿਲਾਂ ਮੀਟਿੰਗ ਕਰੀ, ਇਹ ਫੈਸਲਾ ਲਿਆ ਵੀ ਆਪਾਂ ਬਹੁਤ ਕਾਰਜਕਰਤਾ ਇਹੋ ਜਿਹੇ ਵੀ ਜੇ ਥੋੜਾ ਥੋੜਾ ਤਿਲ ਫੁੱਲ ਪਾਈਏ ਤਾਂ ਆਪਾਂ ਉਹਨਾਂ ਲੋਕਾਂ ਦੀ ਮਦਦ ਕਰ ਸਕਦੇ ਹਾਂ। ਤਾਂ ਅਸੀਂ ਉਸੇ ਜਿਹੜੀ ਹੈ ਜਰੀਏ ਦੇ ਤਹਿਤ ਅਸੀਂ ਪਿਛਲੇ ਕਈ ਦਿਨਾਂ ਦੇ ਉੱਤੇ ਲੱਗੇ ਹੋਏ ਹਾਂ। ਮੇਰੀ ਜ਼ਿੰਮੇਵਾਰੀ ਲਾਈ ਸੀ ਵੀ ਦਵਾਈਆਂ ਦਾ ਜਿਹੜਾ ਤੁਸੀਂ ਦੇਖਣਾ ਹੈ, ਤਾਂ ਮੈਂ ਅਹ, ਜ਼ਿਲ੍ਹਾ ਪ੍ਰਧਾਨ ਜੀ ਵੱਲੋਂ ਭਾਰਤੀ ਜਨਤਾ ਬਠਿੰਡਾ ਵੱਲੋਂ ਪੂਰਾ ਆਮ ਪਬਲਿਕ ਨੂੰ ਇਹ ਆਸ਼ਵਾਸਨ ਦਿੰਦਾ ਵੀ ਦਵਾਈਆਂ ਦੀ ਅਸੀਂ ਕੋਈ ਵੀ ਕਮੀ ਆਉਣ ਨਹੀਂ ਦੇਵਾਂਗੇ। ਜਿੰਨੀ ਦਵਾਈਆਂ ਦੀ ਜ਼ਰੂਰਤ ਹੋਊ, ਅਸੀਂ ਉਹ ਉੱਥੇ ਪਹੁੰਚਾਵਾਂਗੇ ਜਿੱਥੇ ਵੀ ਲੋੜ ਹੋਏਗੀ।
ਹੋਰ ਵੀ ਸਾਡੇ ਨਾਲ ਇੱਥੇ ਭਾਜਪਾ ਆਗੂ ਮੌਜੂਦ ਹੈ, ਗੱਲਬਾਤ ਕਰਦੇ ਆ। ਬਾਈ ਜੀ, ਅੱਜ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ ਬਠਿੰਡਾ ਭਾਜਪਾ ਵੱਲੋਂ, ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਮੈਂ ਇਸ ਮੌਕੇ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਸ੍ਰੀ ਸਰੂਪ ਚੰਦ ਸਿੰਗਲਾ ਜੀ ਦਾ ਧੰਨਵਾਦ ਵੀ ਕਰਦਾ, ਜਿਨ੍ਹਾਂ ਨੇ ਸਾਰੀ ਟੀਮ ਨੂੰ ਇਕੱਠੇ ਕਰਕੇ ਉਹਨਾਂ ਨੂੰ ਸਹਿਯੋਗ ਕਰਨ ਲਈ ਕਿਹਾ ਤੇ ਆਪ ਦੇ ਵੱਲੋਂ ਵੀ ਉਹਨਾਂ ਨੇ ਜਾਣੀ ਕਿ ਕੋਈ ਕਮੀ ਨਹੀਂ ਛੱਡੀ ਤੇ ਸਾਰਿਆਂ ਨੂੰ ਉਹਨਾਂ ਨੇ ਜਾਣੀ ਕਿ ਇਸ ਜਿਹੜਾ ਇੱਕ ਤਰ੍ਹਾਂ ਦਾ ਜੱਗ ਆ ਜਿਹਦੇ 'ਚ ਲੋਕਾਂ ਦਾ ਫਾਇਦਾ ਹੋਣਾ, ਨੁਕਸਾਨ ਹੋਇਆ ਸੀ ਜਿਹੜੇ ਲੋਕਾਂ ਦਾ, ਉਹਨਾਂ ਨੂੰ ਕੁਛ ਨਾ ਕੁਛ ਅਸੀਂ ਆਪਦੇ ਵੱਲੋਂ ਦੇ ਸਕੀਏ। ਤੇ ਇਸ ਕਰਕੇ ਸਾਰਿਆਂ ਦੇ ਸਹਿਯੋਗ ਨਾਲ ਹੀ ਸਪੈਸ਼ਲ ਤੌਰ ਤੇ ਸਾਡੇ ਭੈਣ ਜੀ ਮਹਿੰਦਰ ਕੌਰ ਜੀ ਨੇ, ਇਹਨਾਂ ਨੇ ਆਪਦੇ ਸਹਿਯੋਗ ਨਾਲ, ਅਸ਼ੋਕ ਬਾਲਿਆਂ ਵਾਲੀ ਜੀ ਨੇ ਦਵਾਈਆਂ ਦਾ ਜਾਣੀ ਕਿ ਜਿਹੜਾ ਪ੍ਰਬੰਧ ਕਰਵਾ ਕੇ ਭੇਜਿਆ ਤੇ ਮੈਨੂੰ ਬੜਾ ਵਧੀਆ ਲੱਗਿਆ ਵੀ ਚਲੋ ਸਾਡੇ ਅਸੀਂ ਕੁਛ ਨਾ ਕੁਛ ਉਹਨਾਂ ਵਾਸਤੇ ਕਰ ਸਕੇ ਜੀ।
ਬਿਲਕੁਲ ਜੀ ਬਿਲਕੁਲ, ਏਸੀ ਬਠਿੰਡਾ ਭਾਜਪਾ ਦੀ ਟੀਮ ਜਿਨ੍ਹਾਂ ਵੱਲੋਂ ਅੱਜ ਦੋ ਟਰੱਕ ਜਿਹੜੇ ਰਾਹਤ ਸਮੱਗਰੀ ਦੇ ਹੜ੍ਹ ਪੀੜਤ ਇਲਾਕਿਆਂ ਵੱਲ ਜਿਹੜੇ ਭੇਜੇ ਜਾ ਰਹੇ ਆ ਅਤੇ ਇਹਨਾਂ ਨੇ ਕਿਹਾ ਕਿ ਲਗਾਤਾਰ ਭਾਜਪਾ ਵੱਲੋਂ ਹੜ੍ਹ ਪੀੜਤ ਇਲਾਕਿਆਂ ਲਈ ਇਸ ਤਰ੍ਹਾਂ ਦੀ ਜਿਹੜੀ ਰਾਹਤ ਸਮੱਗਰੀ ਕੰਟੀਨਿਊ ਜਿਹੜੀ ਭੇਜੀ ਜਾਵੇਗੀ। ਬਠਿੰਡਾ ਭਾਜਪਾ ਵੱਲੋਂ ਹੜ੍ਹ ਪੀੜਤ ਇਲਾਕਿਆਂ ਲਈ ਜਿਹੜੀ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ, ਤਸਵੀਰਾਂ ਤੁਹਾਨੂੰ ਇਸ ਟਾਈਮ ਉਸ ਗੱਡੀ ਦੀਆਂ ਦਿਖਾ ਰਿਹਾ ਹੈ। ਇਹ ਗੱਡੀਆਂ ਜਿਹੜੀਆਂ ਹੜ੍ਹ ਪੀੜਤ ਇਲਾਕਿਆਂ ਲਈ ਬਠਿੰਡਾ ਭਾਜਪਾ ਵੱਲੋਂ ਜਿਹੜੀਆਂ ਭੇਜੀਆਂ ਜਾ ਰਹੀਆਂ, ਤਸਵੀਰਾਂ ਤੁਹਾਨੂੰ ਇਸ ਟਾਈਮ ਬਠਿੰਡਾ ਦੇ ਭਾਜਪਾ ਦਫ਼ਤਰ ਦੇ ਬਾਹਰ ਦੀਆਂ ਦਿਖਾ ਰਿਹਾ, ਜਿੱਥੇ ਬਠਿੰਡਾ ਭਾਜਪਾ ਵੱਲੋਂ ਹੜ੍ਹ ਪੀੜਤ ਇਲਾਕਿਆਂ ਲਈ ਜਿਹੜੀ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ। ਸਾਡੇ ਨਾਲ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਸਰੂਪ ਚੰਦ ਸਿੰਗਲਾ ਵੀ ਇੱਥੇ ਮੌਜੂਦ ਹੈ, ਗੱਲਬਾਤ ਕਰਦੇ ਆ। ਸਿੰਗਲਾ ਸਾਹਿਬ, ਅੱਜ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ, ਬਠਿੰਡਾ ਤੋਂ ਦੋ ਗੱਡੀਆਂ ਭੇਜੀਆਂ ਜਾ ਰਹੀਆਂ, ਕੀ ਕਹਿਣਾ ਚਾਹੋਗੇ?
ਇਹ ਜਿਹੜੀ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ, ਇਹ ਭਾਰਤੀ ਜਨਤਾ ਪਾਰਟੀ ਵੱਲੋਂ ਜੋ ਮਾਨਵਤਾ ਤੇ ਭਿਆਨਕ ਤਰਾਸਦੀ ਆਈ ਹੈ, ਉਹਦੇ ਵਿੱਚ ਪੀੜਤ ਲੋਕਾਂ ਦਾ ਹੱਥ ਵਟਾਉਣ ਲਈ ਔਰ ਸਾਡੇ ਜਿਹੜੇ ਗੁਰੂਆਂ ਪੀਰਾਂ ਨੇ ਰਸਤੇ ਦਿੱਤੇ ਨੇ, ਪੀਰਾਂ ਪੈਗੰਬਰਾਂ ਨੇ ਰਸਤੇ ਦਿੱਤੇ ਨੇ, ਸਾਡੇ ਪੁਰਖਾਂ ਨੇ ਦਿੱਤੇ ਨੇ ਕਿ ਸਮਾਜ ਦੇ ਨਾਲ ਖੜਨਾ, ਸਮਾਜ ਦੀਆਂ ਆ ਰਹੀਆਂ ਦਿੱਕਤਾਂ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਚੱਲਣਾ, ਉਹਦੇ ਤਹਿਤ ਭਾਰਤੀ ਜਨਤਾ ਪਾਰਟੀ ਆਪਣਾ ਇਹ ਜ਼ਿੰਮੇਵਾਰੀ ਨਿਭਾ ਰਹੀ ਹੈ। ਮੈਂ ਧੰਨਵਾਦ ਕਰਦਾ ਸਾਰੀ ਜ਼ਿਲ੍ਹੇ ਦੀ ਟੀਮ ਦਾ ਔਰ ਨਾਲ ਧੰਨਵਾਦ ਕਰਦਾ ਬੀਬੀ ਮਹਿੰਦਰ ਕੌਰ ਦਾ, ਜਿਨ੍ਹਾਂ ਨੇ ਖਾਸ ਵੱਡੇ ਉਪਰਾਲੇ ਕਰਕੇ ਬੜੇ ਦਿਨ ਤੋਂ ਲੱਗੇ ਹੋਏ ਸੀਗੇ। ਭਾਰਤੀ ਜਨਤਾ ਪਾਰਟੀ ਦੀ ਪੂਰੀ ਟੀਮ ਨੇ ਲੱਗ ਕੇ ਇਹ ਜਿਹੜਾ ਹੈਗਾ ਗੱਡੀਆਂ ਭੇਜੀਆਂ ਜਾ ਰਹੀਆਂ ਔਰ ਆਉਣ ਵਾਲੇ ਟਾਈਮ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਇੱਕ ਜ਼ਿਲ੍ਹਾ ਅਡਾਪਟ ਕਰਕੇ, ਇੱਕ ਜ਼ਿਲ੍ਹੇ ਦੇ ਪਿੰਡਾਂ ਦੀ ਜ਼ਿੰਮੇਵਾਰੀ ਲੈ ਕੇ ਉੱਥੇ ਜਦੋਂ ਤੱਕ ਸਾਡੇ ਭਰਾ, ਸਾਡੀਆਂ ਭੈਣਾਂ ਜਿਨ੍ਹਾਂ ਦੇ ਪਸ਼ੂ ਠੀਕ ਨਹੀਂ ਹੁੰਦੇ, ਆਪਣੇ ਘਰਾਂ ਦੇ ਵਿੱਚ ਆ ਕੇ ਚੰਗੀ ਤਰ੍ਹਾਂ ਰਹਿਣ ਨਹੀਂ ਲੱਗਦੇ, ਉਹਨਾਂ ਦੀਆਂ ਜ਼ਮੀਨਾਂ ਠੀਕ ਨਹੀਂ ਹੁੰਦੀਆਂ, ਭਾਰਤੀ ਜਨਤਾ ਪਾਰਟੀ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨੂੰ ਖੜੇ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਏ।
ਸਿੰਗਲਾ ਸਾਹਿਬ, ਜੇ ਗੱਲ ਕਰੀਏ ਅੱਜ ਰਾਹਤ ਸਮੱਗਰੀ 'ਚ ਕੀ ਕੀ ਭੇਜਿਆ ਜਾ ਰਿਹਾ?
ਰਾਹਤ ਸਮੱਗਰੀ ਚ ਕੱਪੜੇ ਹੈ, ਸੂਟ ਹੈ, ਲੇਡੀ ਸੂਟ ਹੈ, ਜੈਂਟਸ ਸੂਟ ਹੈ, ਚੁੰਨੀਆਂ ਹੈ, ਪੱਗਾਂ ਹੈ, ਚਾਦਰਾਂ ਹੈ, ਮੱਛਰਦਾਨੀਆਂ ਹੈ, ਦਵਾਈਆਂ ਹੈ, ਓਡੋਮਾਸ ਹੈ, ਅਗਰਬੱਤੀਆਂ ਹੈ, ਹੈਂਡ ਟਾਵਲ ਹੈ, ਹੈਂਡ ਸੈਨੀਟਾਈਜ਼ਰ ਹੈ,
ਹੈਂਡ ਟਾਵਲ,
ਵੀ ਬਹੁਤ ਤਰ੍ਹਾਂ ਦਾ ਸਮਾਨ ਭੇਜਿਆ ਜਾ ਰਿਹਾ।
ਬਹੁਤ ਤਰ੍ਹਾਂ ਜੋ ਚੱਪਲਾਂ, ਜਿਹੜੀ ਜ਼ਰੂਰਤ ਹੈ, ਮਤਲਬ ਜਿਹੜੇ ਟਾਈਮ ਇਸ ਟਾਈਮ ਉਹਨਾਂ ਲੋਕਾਂ ਨੂੰ ਰਾਤ ਪਾਣੀ ਦੇ ਵਿੱਚ ਰਹਿੰਦੇ ਆ, ਕੋਈ ਹੋਰ ਪ੍ਰੋਬਲਮ ਆ ਸੀ, ਪਾਣੀ ਖਤਮ ਹੋ ਰਿਹਾ ਤੇ ਹੁਣ ਜ਼ਿਆਦਾ ਪ੍ਰੋਬਲਮ ਹੈ।
ਚੱਪਲਾਂ।
ਇਹ ਕੰਟੀਨਿਊ ਜਾਰੀ ਰਹਿਣਗੀਆਂ ਜਿਹੜੀਆਂ ਰਾਹਤ ਸਮੱਗਰੀਆਂ ਜਿਹੜੀਆਂ ਭੇਜ ਰਹੇ ਹੋ ਤੁਸੀਂ?
ਹਾਂ, ਇਹ ਜਾਰੀ ਰਹਿਣੀ ਆ ਔਰ ਬਹੁਤ ਲੋਕ ਹੋਰ ਯੋਗਦਾਨ ਪਾਉਣ ਨੂੰ ਤਿਆਰ ਹੈ। ਅਸੀਂ ਆਉਣ ਵਾਲੇ ਟਾਈਮ ਦੇ ਜਿੱਥੇ ਜਿੱਥੇ ਜਿਹੜੀਆਂ ਚੀਜ਼ਾਂ ਦੀ ਲੋੜ ਹੈ, ਉਹੀ ਚੀਜ਼ਾਂ ਲੈ ਕੇ ਲੋਕਾਂ ਤੱਕ ਪਹੁੰਚ ਕਰਾਂਗੇ।
ਸਿੰਗਲਾ ਸਾਹਿਬ, ਜੇ ਗੱਲ ਕਰੀਏ ਕਿਹੜੇ ਇਲਾਕੇ 'ਚ ਭੇਜੀ ਜਾ ਰਹੀ ਹੈ?
ਇਹ ਜਲਾਲਾਬਾਦ ਦੇ ਏਰੀਆ, ਜ਼ਿਲ੍ਹਾ ਜਲਾਲਾਬਾਦ ਦੇ ਏਰੀਆ ਦੇ ਵਿੱਚ ਭੇਜਿਆ ਜਿਹੜੇ ਪਿੰਡ ਉੱਥੇ।
ਬਿਲਕੁਲ ਜੀ ਬਿਲਕੁਲ, ਇਹ ਸੀ ਸਰੂਪ ਚੰਦ ਸਿੰਗਲਾ ਜੋ ਜ਼ਿਲ੍ਹਾ ਪ੍ਰਧਾਨ ਹੈ ਭਾਜਪਾ ਦੇ। ਸਾਡੇ ਨਾਲ ਮਹਿੰਦਰ ਕੌਰ ਜੀ ਵੀ ਮੌਜੂਦ ਹੈ, ਸੀਨੀਅਰ ਲੀਡਰ ਹੈ ਭਾਜਪਾ ਦੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਕਾਫੀ ਮਿਹਨਤ ਕੀਤੀ ਹੈ ਇਹਨਾਂ ਨੇ ਇਸ ਰਾਹਤ ਸਮੱਗਰੀ ਨੂੰ ਇਕੱਠਾ ਕਰਨ ਲਈ। ਮਹਿੰਦਰ ਕੌਰ ਜੀ, ਕੀ ਕਹਿਣਾ ਚਾਹੋਗੇ ਜੋ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ ਭਾਜਪਾ ਬਠਿੰਡਾ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਤਾਂ ਬਾਬੂ ਜੀ ਨੇ, ਪ੍ਰਧਾਨ ਸਾਡੇ ਨੇ ਜ਼ਿੰਮੇਵਾਰੀ ਸੰਭਾਈ ਸੀ, ਉਹ ਜ਼ਿੰਮੇਵਾਰੀ ਮੈਂ ਆਪਣੀ ਪੂਰੀ ਕਰ ਚੁੱਕੀ ਹਾਂ। ਸਮਾਨ ਉਹ ਵੀ ਹੈ ਵੀ ਜਿਹੜਾ ਲੋੜ ਦਾ ਸਮਾਨ ਹੈ, ਅਸੀਂ A to Z ਸਾਰਾ ਸਮਾਨ ਅਸੀਂ ਇਹਦੇ 'ਚ ਦੋ ਗੱਡੀਆਂ 'ਚ ਪੈਕ ਕਰ ਚੁੱਕੇ ਹਾਂ।
ਮਹਿੰਦਰ ਕੌਰ ਜੀ, ਜੇ ਗੱਲ ਕਰੀਏ ਪਹਿਲਾਂ ਵੀ ਤੁਸੀਂ ਲੋਕਾਂ ਨੂੰ ਰਾਹਤ ਸਮੱਗਰੀ ਭੇਜਦੇ ਆਏ ਹੋ, ਇੱਕ ਵਾਰ ਫੇਰ ਤੁਹਾਡੇ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ, ਦੋ ਗੱਡੀਆਂ ਭੇਜੀਆਂ ਜਾ ਰਹੀਆਂ, ਤੁਸੀਂ ਮਿਹਨਤ ਕੀਤੀ ਹੈ ਇਸ ਰਾਹਤ ਸਮੱਗਰੀ ਨੂੰ ਇਕੱਠਾ ਕਰਨ ਲਈ, ਕੀ ਕਹਿਣਾ ਚਾਹੋਗੇ?
ਸਾਡੇ ਮਹੱਲੇ ਵਾਸੀਆਂ ਨੇ ਬਹੁਤ ਸਹਿਯੋਗ ਪਾਇਆ, ਸਾਡੀ ਪਾਰਟੀ ਨੇ ਬਹੁਤ ਸਹਿਯੋਗ ਪਾਇਆ। ਬਾਕੀ ਇੱਕ ਪਿਛਲੇ ਹਫਤੇ ਅਸੀਂ ਗ- ਆਪਣਾ ਵੱਡਾ ਟਰੱਕ ਗੁਰੂ ਗੋਬਿੰਦ ਸਿੰਘ ਨਗਰ ਗਲੀ ਨੰਬਰ ਸਤਾਰਾਂ ਬਟਾ ਤੇਰਾਂ ਨੰਬਰ ਗੁਰਦੁਆਰੇ ਚੋਂ ਭੇਜਿਆ।
ਵੀ ਇਹ ਕੰਟੀਨਿਊ ਜਾਰੀ ਰਹੂਗੀ?
ਹਾਂਜੀ ਹਾਂਜੀ, ਆਏ ਹਫਤੇ ਜਾਰੀ ਰਹੂਗੀ ਜੀ ਸਾਡੀ।
ਭਾਜਪਾ ਆਗੂ ਅਸ਼ੋਕ ਵਾਲਿਆਂ ਵਾਲੀ ਵੀ ਸਾਡੇ ਨਾਲ ਮੌਜੂਦ ਹੈ। ਇਹਨਾਂ ਵੱਲੋਂ ਦਵਾਈਆਂ ਦਾ ਜਿਹੜਾ ਬਹੁਤ ਜਿਹੜਾ ਸਹਿਯੋਗ ਹੜ੍ਹ ਪੀੜਤ ਇਲਾਕਿਆਂ ਲਈ ਜਿਹੜਾ ਕੀਤਾ ਜਾ ਰਿਹਾ ਹੈ। ਵਾਲਿਆਂ ਵਾਲੀ ਸਾਹਿਬ, ਤੁਹਾਡੀ ਟੀਮ ਵੱਲੋਂ ਵੀ ਦਵਾਈਆਂ ਦੀ ਸੇਵਾ ਨਿਭਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਹੜ੍ਹ ਪੀੜਤਾਂ ਦੇ ਵਿੱਚ ਹਰੇਕ ਜਿਹੜਾ ਇਨਸਾਨ ਹੈ ਉਹਦਾ ਇੱਕ ਫਰਜ਼ ਬਣਦਾ ਹੈ ਵੀ ਮੈਂ ਆਪਦੇ ਤਿਲ ਫੁੱਲ ਪਾਵਾਂ। ਤਾਂ ਅਸੀਂ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਬਠਿੰਡਾ ਵੱਲੋਂ ਸਾਡੇ ਸਤਿਕਾਰਯੋਗ ਜ਼ਿਲ੍ਹਾ ਪ੍ਰਧਾਨ ਸਰੂਪ ਚੰਦ ਸਿੰਗਲਾ ਜੀ ਦੀ ਅਗਵਾਈ ਦੇ ਵਿੱਚ ਕੁਝ ਦਿਨ ਪਹਿਲਾਂ ਮੀਟਿੰਗ ਕਰੀ, ਇਹ ਫੈਸਲਾ ਲਿਆ ਵੀ ਆਪਾਂ ਬਹੁਤ ਕਾਰਜਕਰਤਾ ਇਹੋ ਜਿਹੇ ਵੀ ਜੇ ਥੋੜਾ ਥੋੜਾ ਤਿਲ ਫੁੱਲ ਪਾਈਏ ਤਾਂ ਆਪਾਂ ਉਹਨਾਂ ਲੋਕਾਂ ਦੀ ਮਦਦ ਕਰ ਸਕਦੇ ਹਾਂ। ਤਾਂ ਅਸੀਂ ਉਸੇ ਜਿਹੜੀ ਹੈ ਜਰੀਏ ਦੇ ਤਹਿਤ ਅਸੀਂ ਪਿਛਲੇ ਕਈ ਦਿਨਾਂ ਦੇ ਉੱਤੇ ਲੱਗੇ ਹੋਏ ਹਾਂ। ਮੇਰੀ ਜ਼ਿੰਮੇਵਾਰੀ ਲਾਈ ਸੀ ਵੀ ਦਵਾਈਆਂ ਦਾ ਜਿਹੜਾ ਤੁਸੀਂ ਦੇਖਣਾ, ਤਾਂ ਮੈਂ ਜ਼ਿਲ੍ਹਾ ਪ੍ਰਧਾਨ ਜੀ ਕੰਨੋਂ ਭਾਰਤੀ ਜਨਤਾ ਬਠਿੰਡਾ ਵੱਲੋਂ ਪੂਰਾ ਆਮ ਪਬਲਿਕ ਨੂੰ ਇਹ ਆਸ਼ਵਾਸਨ ਦਿੰਦਾ ਵੀ ਦਵਾਈਆਂ ਦੀ ਅਸੀਂ ਕੋਈ ਵੀ ਕਮੀ ਆਉਣ ਨਹੀਂ ਦੇਵਾਂਗੇ। ਜਿੰਨੀ ਦਵਾਈਆਂ ਦੀ ਜ਼ਰੂਰਤ ਹੋਊ ਅਸੀਂ ਉਹ ਉੱਥੇ ਪਹੁੰਚਾਵਾਂਗੇ ਜਿੱਥੇ ਵੀ ਲੋੜ ਹੋਏਗੀ।
ਹੋਰ ਵੀ ਸਾਡੇ ਨਾਲ ਇੱਥੇ ਭਾਜਪਾ ਆਗੂ ਮੌਜੂਦ ਹੈ, ਗੱਲਬਾਤ ਕਰਦੇ ਆ। ਬਾਈ ਜੀ, ਅੱਜ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ ਬਠਿੰਡਾ ਭਾਜਪਾ ਵੱਲੋਂ, ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਮੈਂ ਇਸ ਮੌਕੇ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਸ੍ਰੀ ਸਰੂਪ ਚੰਦ ਸਿੰਗਲਾ ਜੀ ਦਾ ਧੰਨਵਾਦ ਵੀ ਕਰਦਾ, ਜਿਨ੍ਹਾਂ ਨੇ ਸਾਰੀ ਟੀਮ ਨੂੰ ਇਕੱਠੇ ਕਰਕੇ ਉਹਨਾਂ ਨੂੰ ਸਹਿਯੋਗ ਕਰਨ ਲਈ ਕਿਹਾ ਤੇ ਆਪ ਦੇ ਵੱਲੋਂ ਵੀ ਉਹਨਾਂ ਨੇ ਅਹ, ਜਾਣੀ ਕਿ ਕੋਈ ਕਮੀ ਨਹੀਂ ਛੱਡੀ ਤੇ ਸਾਰਿਆਂ ਨੂੰ ਉਹਨਾਂ ਨੇ ਅਹ, ਜਾਣੀ ਕਿ ਇਸ ਜਿਹੜਾ ਇੱਕ ਤਰ੍ਹਾਂ ਦਾ ਜੱਗ ਆ ਜਿਹਦੇ 'ਚ ਲੋਕਾਂ ਦਾ ਫਾਇਦਾ ਹੋਣਾ, ਨੁਕਸਾਨ ਹੋਇਆ ਸੀ ਜਿਹੜੇ ਲੋਕਾਂ ਦਾ, ਉਹਨਾਂ ਨੂੰ ਕੁਛ ਨਾ ਕੁਛ ਅਸੀਂ ਆਪਦੇ ਵੱਲੋਂ ਦੇ ਸਕੀਏ ਤੇ ਇਸ ਕਰਕੇ ਸਾਰਿਆਂ ਦੇ ਸਹਿਯੋਗ ਨਾਲ ਹੀ ਸਪੈਸ਼ਲ ਤੌਰ ਤੇ ਸਾਡੇ ਭੈਣ ਜੀ ਮਹਿੰਦਰ ਕੌਰ ਜੀ ਨੇ, ਇਹਨਾਂ ਨੇ ਆਪਦੇ ਸਹਿਯੋਗ ਨਾਲ, ਅਸ਼ੋਕ ਬਾਲਿਆਂ ਵਾਲੀ ਜੀ ਨੇ ਦਵਾਈਆਂ ਦਾ ਅਹ, ਜਾਣੀ ਕਿ ਜਿਹੜਾ ਪ੍ਰਬੰਧ ਕਰਵਾ ਕੇ ਭੇਜਿਆ ਤੇ ਮੈਨੂੰ ਬੜਾ ਵਧੀਆ ਲੱਗਿਆ ਵੀ ਚਲੋ ਸਾਡੇ ਅਸੀਂ ਕੁਛ ਨਾ ਕੁਛ ਉਹਨਾਂ ਵਾਸਤੇ ਕਰ ਸਕੇ ਜੀ।
ਬਿਲਕੁਲ ਜੀ ਬਿਲਕੁਲ, ਏਸੀ ਬਠਿੰਡਾ ਭਾਜਪਾ ਦੀ ਟੀਮ ਜਿਨ੍ਹਾਂ ਵੱਲੋਂ ਅੱਜ ਦੋ ਟਰੱਕ ਜਿਹੜੇ ਰਾਹਤ ਸਮੱਗਰੀ ਦੇ ਹੜ੍ਹ ਪੀੜਤ ਇਲਾਕਿਆਂ ਵੱਲ ਜਿਹੜੇ ਭੇਜੇ ਜਾ ਰਹੇ ਆ ਅਤੇ ਇਹਨਾਂ ਨੇ ਕਿਹਾ ਕਿ ਲਗਾਤਾਰ ਭਾਜਪਾ ਵੱਲੋਂ ਹੜ੍ਹ ਪੀੜਤ ਇਲਾਕਿਆਂ ਲਈ ਇਸ ਤਰ੍ਹਾਂ ਦੀ ਜਿਹੜੀ ਰਾਹਤ ਸਮੱਗਰੀ ਕੰਟੀਨਿਊ ਜਿਹੜੀ ਭੇਜੀ ਜਾਵੇਗੀ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, Bathinda.